ਇਸ ਵੇਲੇ ਦੀ ਵੱਡੀ ਖਬਰ ਪੰਜਾਬ ਕਾਂਗਰਸ ਦੇ ਨਾਲ ਸੰਬੰਧਿਤ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਵਿੱਚ ਵੱਡਾ ਫੇਰਬਦਲ ਹੋਇਆ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ ਨੇ ਆਪਣਾ ਜਿਹੜਾ ਪੰਜਾਬ ਇੰਚਾਰਜ ਸੀ ਉਹ ਬਦਲ ਦਿੱਤਾ ਗਿਆ। ਦਵਿੰਦਰ ਯਾਦਵ ਦੀ ਥਾਂ ਤੇ ਹੁਣ ਜਿਹੜੀ ਅਗਲੀ ਜ਼ਿੰਮੇਵਾਰੀ ਹੈ ਉਹ ਭੂਪੇਸ਼ ਜਿਹੜੇ ਬਘੇਲ ਨੇ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਸੌਂਪੀ ਗਈ ਹੈ। ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਹੁਣ ਪੰਜਾਬ ਕਾਂਗਰਸ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਰਣਨੀਤੀ ਤਿਆਰ ਕਰੇਗੀ, ਕੀ ਪੰਜਾਬ ਕਾਂਗਰਸ ਨੂੰ ਲੈ ਕੇ ਹੋਰ ਕੀ ਕੁਝ ਸਾਹਮਣੇ ਆਵੇਗਾ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਬਦਲਿਆ ਜਾ ਸਕਦਾ, ਪਰ ਹੁਣ ਦੋ ਹਜ਼ਾਰ ਜਿਹੜੀ ਪੱਚੀ ਦੇ ਵਿੱਚ ਦਿੱਲੀ ਦੀਆਂ ਚੋਣਾਂ ਹੋਈ ਸੀ ਉਸ ਦੇ ਕਰਕੇ ਇਸ ਨੂੰ ਟਾਲ ਦਿੱਤਾ ਗਿਆ ਸੀ ਤੇ ਹੁਣ ਕਿਹਾ ਜਾ ਰਿਹਾ ਕਿ ਪੰਜਾਬ ਪ੍ਰਦੇਸ਼ ਦਾ ਜਿਹੜਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ ਉਸ ਦੇ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਦੇ ਵਿੱਚ ਵੀ ਵੱਡੇ ਫੇਰਬਦਲ ਦੇਖਣ ਨੂੰ ਮਿਲਣਗੇ, ਜਿਸ ਦੇ ਤਹਿਤ ਪੰਜਾਬ ਕਾਂਗਰਸ ਨੂੰ ਨਵਾਂ ਸੂਬਾ ਪ੍ਰਧਾਨ ਵੀ ਮਿਲ ਸਕਦਾ ਹੈ। ਇਸ ਦੀਆਂ ਚਰਚਾਵਾਂ ਵੀ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਜਾਰੀ ਨੇ ਤੇ ਹੋਰ ਵੀ ਜਿਹੜਾ ਜਥੇਬੰਦਕ ਢਾਂਚਾ ਪੰਜਾਬ ਦਾ ਉਸ ਦੇ ਵਿੱਚ ਵੀ ਬਦਲ ਹੋਵੇਗਾ। ਪਰ ਇਸ ਵਕਤ ਜਿਹੜੀ ਵੱਡੀ ਖਬਰ ਹੁਣ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਕਾਂਗਰਸ ਦੇ ਜਿਹੜੇ ਨਵੇਂ ਬਣੇ ਇੰਚਾਰਜ ਨੇ, ਇੰਚਾਰਜ ਦੇ ਅਹੁਦੇ ਦੇ ਉੱਤੇ ਨਿਯੁਕਤ ਹੋਣ ਤੋਂ ਬਾਅਦ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਲਈ ਪੰਜਾਬ ਦੇ ਵਿੱਚ ਮੁੜ ਸਰਕਾਰ ਬਣਾਉਣ ਦੇ ਲਈ ਜੀ ਜਾਨ ਲਾ ਦਿਆਂਗੇ, ਸਖਤ ਮਿਹਨਤ ਕਰਾਂਗੇ। ਉਹਨਾਂ ਦੇ ਲਈ ਬੇਹੱਦ ਚੁਣੌਤੀਆਂ ਹੋਣਗੀਆਂ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਖਿੱਚੋਤਾਣ ਜਾਂ ਫਿਰ ਧੜੇਬੰਦੀ ਉੱਭਰ ਕੇ ਸਾਹਮਣੇ ਆਈ ਹੈ, ਉਸ ਨੂੰ ਖਤਮ ਕਰਨਾ ਉਹਨਾਂ ਦਾ ਪਹਿਲਾ ਕਦਮ ਹੋਵੇਗਾ। ਕਿਉਂਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਇੱਕ ਵਿਅਕਤੀ ਦੇ ਵੱਲੋਂ ਚੋਣ ਜਾਂ ਫਿਰ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਉਹਦੇ ਹੇਠ ਜਾਂ ਫਿਰ ਕਹਿ ਲਈਏ ਪਹਿਲਾਂ ਰਣਨੀਤੀ ਤਿਆਰ ਕੀਤੀ ਜਾਵੇਗੀ, ਤਾਂ ਕਿਤੇ ਨਾ ਕਿਤੇ ਕਾਂਗਰਸ ਬਹੁਮਤ ਦੇ ਜਿਹੜੇ ਕਰੀਬ ਜਾਂ ਫਿਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇਗੀ। ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਕਿਉਂਕਿ ਕਾਂਗਰਸ ਨੇ ਹਮੇਸ਼ਾ ਜਦ ਟਿਕਟਾਂ ਦੀ ਵੰਡ ਨੂੰ ਲੈ ਕੇ ਬਹੁਤ ਦੇਰੀ ਕਰ ਦਿੰਦੀ ਹੈ, ਆਪਸੀ ਖਿੱਚੋਤਾਣ ਦੇ ਕਰਕੇ, ਧੜੇਬੰਦੀ ਦੇ ਕਰਕੇ, ਜਿਸ ਦੇ ਕਰਕੇ ਵੋਟਰਾਂ ਦਾ ਜਿਹੜਾ ਜਾਂ ਫਿਰ ਕਹਿ ਲਈਏ ਵੋਟਰ ਦੂਜੇ ਪਾਸੇ ਚਲੇ ਜਾਂਦੇ ਨੇ, ਉਹਦਾ ਨੁਕਸਾਨ ਵੀ ਉਹਨਾਂ ਨੂੰ ਹੁੰਦਾ ਹੈ। ਪਰ ਜਿਸ ਤਰ੍ਹਾਂ ਦੀ ਸਥਿਤੀ ਹੁਣ ਕਾਂਗਰਸ ਦੇ ਵੱਲੋਂ ਬਣਾਈ ਜਾ ਰਹੀ ਹੈ, ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਕਿ congress punjab ਦੇ ਵਿੱਚ ਹੁਣ ਦੋ ਹਜ਼ਾਰ ਸਤਾਈ ਦੀ ਜਾਂ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਪੱਬਾਂ ਭਾਰ ਹੈ, ਉਹਨਾਂ ਦੇ ਵੱਲੋਂ ਤਿਆਰੀ ਖਿੱਚ ਦਿੱਤੀਆਂ ਗਈਆਂ ਨੇ। bhupesh baghel ਜਿਹੜੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਨਾਂ ਨੂੰ। ਉਹਨਾਂ ਨੇ ਹੁਣ ਕੀ ਕੁਝ ਹੋਵੇਗਾ ਪੰਜਾਬ ਕਾਂਗਰਸ ਦੇ ਵਿੱਚ, ਇਹ ਵੀ ਦੇਖਣਾ ਬੇਹੱਦ ਖਾਸ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਰਣਨੀਤੀ ਤਿਆਰ ਕਰਕੇ ਵੱਡੇ ਢਾਂਚੇ ਨੂੰ ਜਾਂ ਮੁੜ ਬਦਲਿਆ ਵੀ ਜਾ ਸਕਦਾ, ਪ੍ਰਧਾਨ ਵੀ ਸੂਬਾ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ raja warring ਨੂੰ ਬਦਲਿਆ ਜਾ ਸਕਦਾ। ਹੋਰ ਕੀ ਕੁਝ ਖਾਸ ਰਹੇਗਾ, ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਹੁਣ ਪੰਜਾਬ ਦੇ ਨਵੇਂ ਬਣੇ ਇੰਚਾਰਜ bhupesh baghel ਦੇ ਲਈ ਵੱਡੀ ਚੁਣੌਤੀ ਹੋਵੇਗੀ ਕਿ ਪੰਜਾਬ ਕਾਂਗਰਸ ਨੂੰ ਇਕਜੁੱਟ ਕਰਕੇ ਚੱਲਣਾ, ਕਿ navjot ਸਿੰਘ sidhu ਨੂੰ ਇਕਜੁੱਟ ਕਰਕੇ ਲੈ ਕੇ ਮੁੜ ਪਾਰਟੀ ਦੇ ਨਾਲ ਜਾਂ ਫਿਰ ਕਹਿ ਲਈਏ ਜਿਹੜੀ ਲੀਡਰਸ਼ਿਪ ਦੇ ਨਾਲ ਚੱਲਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ, ਕਿਉਂਕਿ navjot ਸਿੰਘ sidhu ਹੀ ਜਿਹੜੇ ਹੁਣ ਤੱਕ ਪ੍ਰਧਾਨ ਬਣੇ ਨੇ ਉਹਨਾਂ ਦੇ ਕੋਲ ਉਹੀ ਨਹੀਂ ਮੰਨੇ ਜਾਂ ਫਿਰ ਕਹਿ ਲਈਏ ਉਹ ਉਹਨਾਂ ਦੇ ਅਨੁਸਾਰ ਨਹੀਂ ਚੱਲੇ, ਕਿਉਂਕਿ ਕਿਤੇ ਨਾ ਕਿਤੇ ਹੁਣ ਕਾਂਗਰਸ ਦੇ ਲਈ ਜਿਹੜੀ ਸਥਿਤੀ ਹੈ ਕਰੋ ਜਾਂ ਮਰੋ ਵਾਲੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਫਿਰ ਕਹਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਹ ਹੋਵੇਗੀ। ਜੇਕਰ ਇੱਕ ਮੰਚ ਦੇ ਉੱਤੇ ਹੋ ਕੇ ਚੱਲਣਗੇ, ਇੱਕ ਅਨੁਸ਼ਾਸਨ ਦੇ ਵਿੱਚ ਚੱਲਣਗੇ ਤਾਂ ਹੋਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਵਾਲਾ ਹਾਲ ਫਿਰ ਉਹੀ ਵੇਖਣ ਨੂੰ ਮਿਲ ਸਕਦਾ ਹੈ।